ਗੁਰਜੀ ਦਾ ਖਾਲਸਾ ਵਾਹਿਗੁਰਜੀ ਦੀ ਫਤਿਹ ਅੱਜ ਦੀ ਸ਼ਾਉਣੀ ਗੋਤਰਾ ਪ੍ਰਬੰਧਕ ਕਮੇਟੀ ਦੀ ਅੰਤਰ ਕਮੇਟੀ ਦੀ ਮੀਟਿੰਗ ਜਿੱਥੇ ਦੂਸਰੇ ਮਸਲੇ ਰੁਟੀਨ ਦੇ ਤੇ ਹੋਰ ਸੀ ਉਹਦੇ ਨਾਲ ਸਭ ਤੋਂ ਜਿਹੜਾ ਅੱਜ ਦਾ ਸਾਡਾ ਮੇਨ ਮੁੱਦਾ ਸੀ ਉਹ ਸੀ ਭਾਈ ਬਲਵੰਤ ਸਿੰਘ ਜੀ ਰਾਜੋਆਣੇ ਦੀ ਚਿੱਠੀ ਇਹ ਚਿੱਠੀ ਮੈਂ ਪ੍ਰੈਸ ਨੂੰ ਰਿਲੀਜ਼ ਨਹੀਂ ਕਰਨੀ ਪਰ ਥੋੜੇ ਜਿਹੇ ਸ਼ਾਰਾਂਜ ਤੁਹਾਨੂੰ ਪੜ੍ਹ ਕੇ ਉਹਨਾਂ ਦੇ ਦੱਸਣਾ ਚਾਹਣਾ ਤੇ ਤੁਹਾਡੇ মিডিਏ ਰਾਹੀਂ ਸਮੁੱਚੀ ਕੌਮ ਨੂੰ ਮੈਂ ਅਪੀਲ ਵੀ ਇੱਕ ਕਰਨੀ ਚਾਹਣਾ ਕਿ ਇਹ ਇੱਕ ਕੌਮੀ ਮੁੱਦਾ ਤੇ ਕੌਮੀ ਸੰਘਰਸ਼ੀ ਜੋਦੇ ਦਾ ਉਸ ਮਹਾਨ ਆਟੂ ਦਾ ਜਿਹਨੇ ਨੇਜਲੇ ਨਹੀਂ ਕੌਮ ਪ੍ਰਾਸਤੀ ਲਈ ਇੱਕ ਬੜਾ ਵੱਡਾ ਜਿਹੜਾ ਆ ਉਹ ਕਾਰਜ ਕੀਤਾ ਤੇ ਬਾਰ ਬਾਰ ਅਸੀਂ ਦੋ ਪਹਿਲਾਂ ਮੀਟਿੰਗਾਂ ਵੀ ਕਰ ਚੁੱਕੇ ਤਾਂ ਮੈਂ ਤੁਹਾਡੇ ਹੋਰ ਇੱਕ ਧਿਆਨ ਚ ਲਿਆ ਦਿਆਂ ਅਸੀਂ ਸਲਿਚਰ ਵਾਰ ਨੂੰ ਭਾਵੇਂ ਕਾਨੂੰਨੀ ਪੱਖ ਸਾਰੇ ਬੰਦ ਹੋ ਚੁੱਕੇ ਇਸ ਕੇਸ ਦੇ ਵਿੱਚ ਵਕੀਲ ਸਹਿਬਾਨ ਤੇ ਜਿਹੜੇ ਜੱਜ ਸਹਿਬਾਨ ਸਾਡੇ ਕੋਲ ਸਬੰਧਤ ਆ ਉਹ ਰਾਇਮਾਂ ਵੀ ਭੇਜ ਦਿੰਦੇ ਆ ਉਹਨਾਂ ਦੀ ਚੰਡੀਗੜ੍ਹ ਸਾਬ ਆਫਿਸ ਦੇ ਵਿੱਚ ਇੱਕ ਪਾਵਲਕ ਅਬਰੀਨ ਲਈ ਮੀਟਿੰਗ ਵੀ ਕੀਤੀ ਜਾਊਗੀ ਤਾਂ ਕਿ ਭਾਈ ਰਾਜਵਾਨਾ ਸਾਹਿਬ ਜੀ ਦੇ ਜਜ਼ਬਾਤ ਜਿਹੜੇ ਆ ਉਹ ਸਾਰਿਆਂ ਨਾਲ ਸਾਂਝੇ ਕੀਤੇ ਜਾਣ ਤੇ ਕੌਮ ਸਮੁੱਚੀ ਆਪਣੀ ਪਿੰਡਾਂ ਨੂੰ ਵੀ ਦੇਵੇ। ਜੋ ਥੋੜਾ ਜਿਹਾ ਮੈਂ ਉਹਦਾ ਫਰੀਦ ਤੁਹਾਨੂੰ ਕਰਦੇ ਆ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦੇ ਚਿੱਠੀ ਇਹ ਮੈਨੂੰ ਬਾਈ ਨੇ ਮੁਕਾਤਬ ਕੀਤੀ ਆ। ਸਭ ਤੋਂ ਪਹਿਲਾਂ ਖਾਲਸਾ ਪੰਥ ਦੀ ਚੜ੍ਹਦੀ ਕਲਾ ਲਈ ਉਸ ਅਕਾਲ ਪੁਰਖ ਬਾਏ ਗੁਰੂ ਜੀ ਅੱਗੇ ਅਰਦਾਸ ਕਰਦਾ ਹਾਂ ਜਿਵੇਂ ਕਿ ਆਪ ਜੀ ਨੇ ਇਹ ਪਤਾ ਹੀ ਹੈ ਆਪ ਜੀ ਨੂੰ ਇਹ ਪਤਾ ਹੀ ਹੈ ਕਿ ਪਿਛਲੇ 30 ਸਾਲਾਂ ਤੋਂ ਜੇਲ੍ਹ ਵਿੱਚ ਤੇ 18 ਸਾਲਾਂ ਤੋਂ ਫਾਂਸੀ ਚੱਕੀ ਵਿੱਚ ਬੈਠਾ ਆਪਣੇ ਹੋਣ ਵਾਲੇ ਫੈਸਲੇ ਦਾ ਇੰਤਜ਼ਾਰ ਕਰ ਰਿਹਾ ਹਾਂ ਦੇਸ਼ ਦੇ ਮੌਜੂਦਾ ਹਾਕਮ ਰਨ ਹੁਕਮਰਾਨਾਂ ਵੱਲੋਂ ਜਾਣ ਬੁੱਝ ਕੇ ਇੱਕ ਸਾਜ਼ਿਸ਼ ਦੇ ਤਹਿਤ ਬੋਰਡ ਰਾਜਨੀਤੀ ਨੂੰ ਮੁੱਖ ਰੱਖ ਕੇ ਪਿਛਲੇ 13 ਸਾਲਾਂ ਤੋਂ ਮੇਰੀ ਫਾਂਸੀ ਦੀ ਸਜ਼ਾ ਨਾਲ ਸੰਬੰਧਤ ਅਪੀਲ ਤੇ ਫੈਸਲਾ ਲੈਣ ਤੋਂ ਅਨਕਾਰ ਕੀਤਾ ਜਾ ਰਿਹਾ ਹੈ 2020 ਤੋਂ ਲੈ ਕੇ ਹੁਣ ਤੱਕ ਦੇਸ਼ ਦੇ ਸੁਪਰੀਮ ਕੋਰਟ ਵਿੱਚ ਬਾਰ-ਬਾਰ ਕੇਂਦਰ ਸਰਕਾਰ ਨੂੰ ਇਸ ਅਪੀਲ ਤੇ ਫੈਸਲਾ ਲੈਣ ਦੇ ਆਦੇਸ਼ ਜਾਰੀ ਕੀਤੇ ਗਏ ਪਰ ਅਫਸੋਸ ਕੇਂਦਰ ਸਰਕਾਰ ਨੇ ਨਾਤੇ ਸੁਪਰੀਮ ਕੋਰਟ ਦੇ ਆਦੇਸ਼ਾਂ ਨੂੰ ਹੀ ਮੰਨਿਆ ਤੇ ਨਾ ਹੀ ਸੁਪਰੀਮ ਕੋਰਟ ਆਪਣੇ ਕੀਤੇ ਹੁਕਮਾਂ ਨੂੰ ਲਾਗੂ ਕਰਵਾ ਸਕੇ ਜੇਕਰ ਦੇਸ਼ ਦੀ ਸੁਪਰੀਮ ਕੋਰਟ ਦੀ ਕੋਈ ਸੁਪਰੀਮ ਕੋਰਟ ਵੀ ਕੋਈ ਫੈਸਲਾ ਨਾ ਕਰਵਾ ਸਕੇ ਕੇਂਦਰ ਅੱਗੇ ਬੇਵੱਸ ਹੋ ਜਾਵੇ ਫਿਰ ਇਨਸਾਫ ਲਈ ਕਿਹੜਾ ਰਾਹ ਬਚਦਾ ਹੈ ਮੈਨੂੰ ਨਜ਼ਰ ਨਹੀਂ ਆਉਂਦਾ ਦੂਸਰਾ ਉਹਨੇ ਭਾਈ ਰਾਜਵਾਨਾ ਸਾਹਿਬ ਨੇ ਇੱਕਾ ਜਿਹੜਾ ਪਹਲਗਾਮਾ ਪਿੱਛੇ ਜਿਹੜਾ ਵੱਡਾ ਐਪੀਸੋਡ ਹੋਇਆ ਉਹ ਤੇ ਦੁੱਖ ਦੀ ਵੀ ਅਜਹਾਰ ਕੀਤਾ ਪਿਛਲੇ ਦਿਨੀ ਪਹਿਲਗਾਮ ਦੇ ਵਿੱਚ ਬਹੁਤ ਦਖਦਾਈ ਘਟਨਾ ਵਾਪਰੀ ਹੱਸਦੇ ਖੇਡਦੇ ਨਿਰਦੋਸ਼ ਲੋਕਾਂ ਦਾ ਧਰਮ ਪੁੱਛ ਕੇ ਲੋਕਾਂ ਨੂੰ ਇਸ ਕਤਲ ਇਹ ਲੋਕਾਂ ਨੂੰ ਇਸ ਵਿੱਚ ਕਤਲ ਇਹ ਆਮ ਕਰ ਦਿੱਤਾ ਗਿਆ ਉਹ ਵੀ ਹਿੰਦੂ ਸੰਗ ਇਸ ਘਟਨਾ ਬਹੁਤ ਦਖਦਾਈ ਹੈ ਇਸ ਦੀ ਜਿੰਨੀ ਵੀ ਨਿੰਦਾ ਕੀਤੀ ਜਾਵੇ ਉਹਨੇ ਹੀ ਘਟ ਹੈ ਹਿੰਦੂ ਵੀ ਸਾਡੇ ਹੀ ਭਰਾ ਹਨ ਦੁੱਖ ਦੀ ਘੜੀ ਵਿੱਚ ਸਾਡੀਆਂ ਭਾਵਨਾਵਾਂ ਉਹਨਾਂ ਸਾਰੇ ਪੀੜਤ ਪਰਿਵਾਰਾਂ ਨਾਲ ਹਨ ਨਿਰਦੋਸ਼ ਲੋਕਾਂ ਦੇ ਕਤਲੇਆਮ ਨੂੰ ਕਦੇ ਵੀ ਜਾਇਜ਼ ਨਹੀਂ ਠਹਿਰਾਇਆ ਜਾ ਸਕਦਾ ਅੱਜ ਦੇਸ਼ ਦੇ ਹੁਕਮਰਾਨਾਂ ਨੇ ਕੀਤੇ ਕਤਲੇਆਮ ਤੋਂ ਬਾਅਦ ਇਹ ਕਹਿ ਰਹੇ ਹਨ ਕਿ ਅਜਿਹਾ ਜ਼ੁਲਮ ਕਰਨ ਵਾਲੇ ਤੇ ਕਰਾਉਣ ਵਾਲੇ ਪਾਕਿਸਤਾਨ ਨੂੰ ਸਬਕ ਸਿਖਾਵਾਂਗੇ ਪਰ ਕੀ ਇਹਨਾਂ ਹੁਕਮਰਾਨਾਂ ਨੂੰ ਇਹ ਨਹੀਂ ਪੁੱਛਿਆ ਜਾਣਾ ਚਾਹੀਦਾ ਕਿ 1984 ਦੇ ਵਿੱਚ ਜਦੋਂ ਦੇਸ਼ ਦੀ ਰਾਜਧਾਨੀ ਦੇ ਵਿੱਚ ਧਰਮ ਪੁੱਛ ਕੇ ਪਹਿਚਾਨ ਦੇ ਕੇ ਹਜ਼ਾਰਾਂ નિર્ਦੋਸ਼ ਸਿੱਖਾਂ ਦਾ ਕਤਲੇਆਮ ਕਰ ਦਿੱਤਾ ਗਿਆ। ਧੀਆਂ, ਭੈਣਾਂ, ਬਜ਼ੁਰਗਾਂ ਨੂੰ ਵੀ ਬਖਸ਼ਿਆ ਨਾ ਗਿਆ। 3 ਦਿਨ નિર્ਦੋਸ਼ ਸਿੱਖਾਂ ਨੂੰ ਉਹਨਾਂ ਦੇ ਘਰਾਂ ਵਿੱਚੋਂ ਬਾਹਰ ਕੱਢ-ਕੱਢ ਕੇ ਕਤਲੇਆਮ ਕਰਦੇ ਰਹੇ। ਉਦੋਂ ਵੀ ਦੇਸ਼ ਦੀ ਕਿਸੇ ਪੁਲਿਸ ਨੇ, ਫੌਜ ਨੇ ਉਹਨਾਂ ਨੂੰ ਰੋਕਣ ਦੀ ਕੋਈ ਕੋਸ਼ਿਸ਼ ਨਹੀਂ ਕੀਤੀ। ਹੁਣ ਸਾਨੂੰ ਦੇਖਦੇ ਹੁਕਮਰਾਨਾਂ ਇਹ ਤਾਂ ਦੱਸ ਦਿਓ ਫਿਰ ਹਜ਼ਾਰਾਂ નિર્ਦੋਸ਼ ਸਿੱਖਾਂ ਦੇ ਕਤਲੇਆਮ ਤੋਂ ਬਾਅਦ ਸਿੱਖ ਕੌਮ ਕੋਲ ਕਿਹੜਾ ਹਮਲਾ ਬਦਲਾ ਲੈਣ ਦੀ ਕਿਸ ਤੇ ਹਮਲਾ ਕਰਦੀ ਇਹ ਉਹਨਾਂ ਦੀ ਆਪਣੀ ਇਹ ਹੈਗੀ ਆ ਗਾਹਾਂ ਉਹ ਕਹਿੰਦੇ ਬਿਲਕਸ ਬਾਨੋ ਦੇ ਪਰਿਵਾਰ ਦੇ ਕਾਤਲਾਂ ਨੂੰ 14 ਸਾਲਾਂ ਬਾਅਦ ਲੰਮੀਆਂ ਪਰੋਲਾਂ ਦੇਣ ਤੋਂ ਬਾਅਦ ਇਹ ਕਹਿ ਕੇ ਰਹਾ ਕਰ ਦਿੱਤਾ ਜਾਂਦਾ ਹੈ ਕਿ ਸਾਡੇ ਸਨਮਾਨਯੋਗ ਸ਼ਹਿਰੀ ਹਨ ਸਿੱਖ ਨੌਜਵਾਨਾਂ ਦੇ ਕੀਤੇ ਝੂਠੇ ਪੁਲਿਸ ਮੁਕਾਬਲਿਆਂ ਦੇ ਦੋਸ਼ੀ ਪੁਲਿਸ ਅਧਿਕਾਰੀਆਂ ਦੀਆਂ ਸਜ਼ਾਵਾਂ ਚਾ ਉਮਰ ਕੈਦ ਵਿੱਚੋਂ ਚਾਰ-ਚਾਰ ਸਾਜ ਪੂਰੀਆਂ ਹੋ ਜਾਂਦੀਆਂ ਹਨ ਬੁਲੰਤਕਾਰੀਆਂ ਨੂੰ ਸਮਾਜ ਸੇਵੀ ਕਹਿ ਕੇ ਹਰ ਚੋਣਾਂ ਤੋਂ ਪਹਿਲਾਂ ਪਰੋਲਾਂ ਦਿੱਤੀਆਂ ਜਾਂਦੀਆਂ ਹਨ ਦੇਸ਼ ਦੇ ਹੁਕਮਰਾਨ ਅਨਸਾਬ ਲਈ ਦੋਰੇ ਮਾਪਦੰਡ ਅਪਣਾ ਰਹੇ ਹਨ ਜਦੋਂ ਵੀ ਧਰਮ ਪੁੱਛ ਕੇ ਪਹਿਚਾਨ ਦੇਖ ਕੇ ਕਤਲੇਆਮ ਹੁੰਦਾ ਹੈ ਉਦੋਂ ਇਹਨਾਂ ਰਾਜਨੀਤਿਕ ਲੋਕਾਂ ਦੇ ਹਿੱਤਾਂ ਦੀ ਪੂਰਤੀ ਹੁੰਦੀ ਹੈ ਇਹ ਘਟਨਾਵਾਂ ਇਹਨਾਂ ਰਾਜਨੀਤਿਕ ਲੋਕਾਂ ਨੂੰ ਕਿਉਂ ਵਾਂਗ ਲੱਗਦੀਆਂ ਹਨ ਤੇ ਇਹ ਪੋਲੇ ਪਾਲੇ ਲੋਕਾਂ ਨੂੰ ਮੂਰਖ ਬਣਾਉਣ ਤੇ ਵੋਟਾਂ ਦਾ ਤਰਬੀਕਰਨ ਵਿੱਚ ਕੰਮਜਾਬ ਹੋ ਜਾਂਦੇ ਹਨ ਮਾਰਚ 2012 ਵਿੱਚ ਮੈਨੂੰ ਤਾਂ 31 ਮਾਰਚ 2012 ਨੂੰ ਫਾਂਸੀ ਦੇਣ ਦੀ ਤਰੀਖ ਤੈਅ ਕਰ ਦਿੱਤੀ ਗਈ ਸੀ ਉਸ ਸਮੇਂ ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰ ਦੇ ਆਦੇਸ਼ ਤੇ ਸਮੁੱਚੇ ਖਾਲਸਾ ਪੰਥ ਦੀਆਂ ਭਾਵਨਾਵਾਂ ਦੇ ਅਨੁਕੂਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਮੇਰੀ ਫਾਂਸੀ ਦੀ ਸਜ਼ਾ ਨੂੰ ਉਮਰ ਕੈਰਵੇ ਤਬਦੀਲ ਕਰਾਉਣ ਲਈ ਦੇਸ਼ ਦੇ ਰਾਸ਼ਟਰਪਤੀ ਕੋਲ ਅਪੀਲ ਪਾਈ ਗਈ ਜਿਸ ਨੂੰ ਰਾਸ਼ਟਰਪਤੀ ਜੀ ਨੇ ਸਵਾਰ ਕਰਕੇ ਕੇਂਦਰੀ ਗ੍ਰਹਿ ਮੰਤralੇ ਕੋਲ ਭੇਜ ਦਿੱਤਾ ਅਤੇ ਕੇਂਦਰੀ ਗ੍ਰਹਿ ਮੰਤralੇ ਵੱਲੋਂ ਉਸ ਅਪੀਲ ਤੇ ਕਾਰਵਾਈ ਕਰਦੇ ਹੋਏ ਮੇਰੀ ਫਾਂਸੀ ਦੀ ਸਜ਼ਾ ਤੇ ਰੋਕ ਲਗਾ ਦਿੱਤੀ ਉਸ ਸਮੇਂ ਤੋਂ ਲੈ ਕੇ ਹੁਣ ਤੱਕ ਇਹ ਅਪੀਲ ਕੇਂਦਰੀ ਗ੍ਰਹਿ ਮਰਤਾਲੇ ਕੋਲ ਹੀ ਵਿਚਾਰ ਅਧੀਨ ਪਈ ਹੈ ਇਸ ਅਪੀਲ ਤੇ ਫੈਸਲਾ ਕਰਾਉਣ ਲਈ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਪੰਜ ਮੈਂਬਰੀ ਕਮੇਟੀ ਬਣਾਈ ਗਈ ਜਿਸ ਵਿੱਚ ਸ਼ੋਮਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਦਿੱਲੀ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੇ ਪ੍ਰਧਾਨਾਂ ਨੂੰ ਕਮੇਟੀ ਵਿੱਚ ਰੱਖਿਆ ਗਿਆ ਪਰ ਦੇਸ਼ ਦੇ ਹੰਕਾਰੀ ਹੁਕਮਰਾਨਾਂ ਵੱਲੋਂ ਉਸ ਕਮੇਟੀ ਨੂੰ ਮਿਲਣ ਲਈ ਸਮਾਂ ਹੀ ਨਹੀਂ ਦਿੱਤਾ ਗਿਆ ਇਹ ਸਾਡੀਆਂ ਸੰਸਥਾਵਾਂ ਅਤੇ ਸ਼੍ਰੀ ਅਕਾਲ ਤਖਤ ਸਾਹਿਬ ਜੀ ਦਾ ਅਪਮਾਨ ਹੈ ਇਹਨਾਂ ਛਾਤੀ ਹੁਕਮਰਾਮਾਂ ਨੇ ਸਾਡੀਆਂ ਸਰਵਉੱਚ ਧਾਰਮਿਕ ਸਖਸ਼ੀਤਾ ਨੂੰ ਜੈਡ ਪਲੱਸ ਰੱਖਿਆ ਤੇ ਵਿਦੇਸ਼ੀ ਦੌਰਿਆਂ ਦੇ ਲਾਹੇ ਚ ਦੇ ਕੇ ਆਪਣੇ ਵੱਲ ਕਰਕੇ ਕੌਮ ਦਾ ਵੱਡਾ ਨੁਕਸਾਨ ਕਰਨ ਦਾ ਯਤਨ ਕੀਤਾ ਮੇਰੀ ਆਪ ਜੀ ਨੂੰ ਇਹ ਬੇਨਤੀ ਹੈ ਕਿ ਪਿਛਲੇ 13 ਸਾਲਾਂ ਦੇ ਇਹਨਾਂ ਦੇ ਵਿਹਾਰ ਨੂੰ ਦੇਖਦੇ ਹੋਏ ਇਹਨਾਂ ਦੀਆਂ ਛਾਜਸ਼ਾ ਨੂੰ ਸਮਝਦੇ ਹੋਏ ਮੈਂ ਇਸ ਨਤੀਜੇ ਤੇ ਪਹੁੰਚਿਆ ਹਾਂ ਕਿ ਮੈਂ ਹੁਣ ਇਹਨਾਂ ਅੱਗੇ ਕੋਈ ਵੀ ਅਪੀਲ ਬੇਨਤੀ ਨਹੀਂ ਕਰਾਂਗਾ ਅਪੀਲ ਬੇਨਤੀ ਨਹੀਂ ਕਰਨੀ ਚਾਹੁੰਦਾ ਮੇਰੀ ਜ਼ਿੰਦਗੀ ਮੇਰੀਆਂ ਸੰਸਥਾਵਾਂ ਦੇ ਮਾਣ ਸਨਮਾਨ ਤੋਂ ਕੀਮਤੀ ਨਹੀਂ ਹੈ ਇਹ ਚੇਚੇ ਤੌਰ ਤੇ ਉਹਨੇ ਇੱਕ ਲਿਖਿਆ ਇਸ ਲਈ ਸ਼ੋਮਨੀ ਗੁਰਦਾਰਾ ਪ੍ਰਬੰਧਕ ਕਮੇਟੀ ਪਾਈ ਗਈ ਅਪੀਲ ਨੂੰ ਤੁਰੰਤ ਵਾਪਸ ਲਿਆ ਜਾਵੇ ਤਾਂ ਕਿ ਇਹਨਾਂ ਛਾਜਸੀ ਹੁਕਮਰਾਨਾਂ ਦੇ ਅਥਲ ਸ਼ਾਜਸੀ ਅਤੇ ਨਫਰਤ ਦੇ ਚਿਹਰੇ ਨੂੰ ਬੇਕਨਕਾਬ ਕੀਤਾ ਜਾ ਸਕੇ ਇਹ ਫੈਸਲਾ ਤੁਰੰਤ ਹੀ ਲਿਆ ਜਾਵੇ ਮੌਤਾਂ ਜੀਵਨ ਦਾ ਸੱਚ ਹੈ ਇਸ ਤੋਂ ਕੀ ਡਰਨਾ ਵੈਸੇ ਵੀ ਹੁਣ ਜ਼ਿੰਦਗੀ ਤੇ ਮੌਤ ਵਿਚਲਾ ਫਰਕਾ ਮਿਟ ਗਿਆ ਹੈ ਖਾਲਸਾ ਪੰਥ ਦੀ ਚੜ੍ਹਦੀ ਕਲਾ ਦੇਖਣ ਵਾਲਾ ਭਾਈ ਬਲਵੰਤ ਸਿੰਘ ਰਾਜੋਵਾਨਾ ਕੇਂਦਰੀ ਜੇਲ੍ਹ ਪਟਿਆਲਾ ਸੋ ਉਹਨਾਂ ਨੇ ਆਪਣਾ ਬਿਲਕੁਲ ਕਲੀਅਰ ਉਹਦਣ ਸਾਨੂੰ ਮੁਲਾਕਾਤ ਵੀ ਕਹਿ ਦਿੱਤਾ ਸੀ ਤੇ ਅਸੀਂ ਚਾਹੁੰਦੇ ਭਈ ਜਿਹੜੀ ਸਿੱਖ ਕੌਮ ਸਮੁੱਚੇ ਤੌਰ ਤੇ ਇਹ ਇੱਡੀ ਕੀਮਤੀ ਜਾਨ ਜਿਹੜੀ ਅੱਜ ਮਨ ਬਣਾ ਕੇ ਬੈਠੀ ਆ ਭਈ ਇੱਕ ਪਾਸੇ ਇੱਕ ਪਾਸੜ ਜਿਹੜਾ ਫੈਸਲਾ ਕੀਤਾ ਪਰ ਸਰਕਾਰ ਦਾ ਨਰਕਾਤਮਕ ਜਿਹੜਾ ਰਵੱਈਆ ਉਹ ਇਹੋ ਜਿਹੇ ਗੱਲਾਂ ਕਰ ਲਈ ਸਾਨੂੰ ਮਜਬੂਰ ਕਰ ਰਿਹਾ ਸੋ ਨਿਮਰਤਾ ਸਹਿਤ ਸਾਰੇ ਸਿੱਖ ਭਾਈਚਾਰੇ ਨੂੰ ਬੇਨਤੀ ਕਰਦਾ ਆਪਣੀਆਂ ਬਾਦ ਤੋਂ ਬਾਦ ਰਹਿਵਾ ਭੇਜੋ ਅੱਗੇ 26 ਲੱਖ ਤੁਸੀਂ ਆਪਣੇ ਉਦੋਂ ਸਿਗਨੇਚਰ ਵੀ ਕੀਤੇ ਪਰ ਸਰਕਾਰ ਦੇ ਕੰਨ ਮੋਲੇ ਕਦੇ ਆਪਾਂ ਚੰਡੀਗੜ੍ਹ ਤੇ ਕਦੇ ਰਾਸ਼ਟਰਪਤੀ ਕੋਲ ਕਿਸੇ ਨੇ ਸਾਨੂੰ ਸਮਾਂ ਨਹੀਂ ਦਿੱਤਾ ਇਹ ਮੈਂ ਸਮਝਦਾ ਸਾਨੂੰ ਸਮਾਂ ਕਿਉਂਕਿ ਇਹ ਇਲੈਕਟਿਡ ਕਨਸਟੀਟਿਊਸ਼ਨਲ ਬਾਡੀ ਆ ਤੇ ਜਲਾਦ ਦੀ ਵੀ ਕੋਈ ਹੱਦ ਹੁੰਦੀ ਆ ਇਹ ਜਲਾਦ ਦੀ ਹੱਦ ਕੀ ਆ ਕਿ ਇਨਸਾਫ ਮੰਗਣਾ ਵੀ ਇਸ ਧਰਤੀ ਦੇ ਉੱਤੇ ਅਜ ਔਖਾ ਹੋ ਗਿਆ ਲੋਕ ਕਹਿੰਦੇ ਜੇ ਇਨਸਾਫ ਤੇ ਉਹ ਭਾਈ ਰਾਜੋਣਾ ਸਾਹਿਬ ਕਹਿੰਦੇ ਮੇਰ ਨਾਲ ਇਨਸਾਫ ਕੀਤਾ ਜਾਵੇ। ਸੋ ਦੂਸਰਾ ਕਿਉਂਕਿ ਕੋਈ ਸਖਸ਼ੀਤਾਂ ਸਾਡੇ ਕੋਲੋਂ ਪਿਛਲੇ ਸਮੇਂ ਦੌਰਾਨ ਉਹ ਰੁਕਕਤ ਹੋ ਗਈਆਂ। ਜਿਨ੍ਹਾਂ ਦੇ ਵਿੱਚ ਜੰਮੂ ਦੇ ਵਿੱਚ ਜਿੱਥੇ ਬੰਬ ਚੱਲੇ ਆ ਚਾਰ ਸਿੱਖ ਭਾਈਚਾਰੇ ਨਾਲ ਸੰਬੰਧਤ ਉਹ ਸਾਡੇ ਵੀਰ ਉੱਥੇ ਸ਼ਹੀਦ ਹੋ ਗਏ ਉਹਨਾਂ ਨੂੰ 5-5 ਲੱਖ ਰੁਪਈਆ ਪਰਿਵਾਰ ਨੂੰ ਮਾਲੀ ਸਹਾਇਤਾ ਜਿਹੜੀ ਦਿੱਤੀ ਜਾਊਗੀ ਤੇ ਬੱਚੇ ਜਿਹੜੇ ਆ ਉਹਨਾਂ ਨੂੰ ਉਸ ਦਿਨ ਸਾਡਾ ਸਕੱਤਰ ਗਿਆ ਵੀ ਸੀ ਉਹਨਾਂ ਨੂੰ ਕਿਹਾ ਸੀ ਅਸੀਂ ਵੀ ਤੁਹਾਡਾ ਇਲਾਜ ਵੀ ਅਸੀਂ ਆਪਣੇ ਗੁਰੂ ਰਾਮਦਾਸ ਮੈਡੀਕਲ ਜੁਨੀਅਰ ਹਸਪਤਾਲ 'ਚ ਕਰਾ ਦਿੰਨੇ ਪਰ ਉਹ ਕਹਿੰਦੇ ਕੋਈ ਨਹੀਂ ਸਾਡਾ ਇਹ ਠੀਕ ਹੋ ਰਿਹਾ ਇਸ ਕਰਕੇ ਉਹਨਾਂ ਨੂੰ ਤੁਰੰਤ ਤੇ ਸਹਾਇਤਾ ਦਿੱਤੀ ਜਾਊਗੀ ਦੂਸਰਾ ਗਿਆਨੀ ਮੋਹਨ ਸਿੰਘ ਜੀ ਜਿਹੜੇ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਲੰਬਾ ਅਰਥਾ ਮੁੱਖ ਗ੍ਰਾਂਥੀ ਵੀ ਰਹੇ ਆ ਉਹ ਪਿਛਲੇ ਦਿਨੀ ਸਾਨੂੰ ਵਿਛੋੜਾ ਦੇ ਗਏ ਜਿਨ੍ਹਾਂ ਦੀ ਅੰਤਮ ਅਰਦਾਸ 18 ਤਰੀਕ ਨੂੰ ਕੈਨੇਡਾ ਹੋਣੀ ਆ ਦੇ ਸ਼ਰਮਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਫੈਸਲਾ ਕੀਤਾ ਕਿ ਉਹਦੇ ਭੋਗ ਤੋਂ ਉਹਨਾਂ ਦੇ ਭੋਗ ਤੋਂ ਬਾਅਦ ਉਹਨਾਂ ਦੀ ਪਵਿੱਤਰ ਯਾਦ ਵਿੱਚ ਇੱਕ ਭੋਗ ਅਸੀਂ ਡਿਸਾਈਡ ਕਰ ਲਾਂਗੇ 18 ਤੋਂ ਬਾਅਦ ਉਹ ਪਹਾਨ ਬੁੰਗਾ ਬਾਬਾ ਕਰਵਾਕ ਸਿੰਘ ਜੀ ਦੇ ਬੁੰਗੇ ਦੇ ਵਿੱਚ ਉਹਨਾਂ ਦੀ ਯਾਦ ਵਿੱਚ ਉਹ ਭੋਗ ਪਾਇਆ ਜਾਊਗਾ ਤੇ ਉਹਨਾਂ ਦੇ ਪਰਿਵਾਰ ਦੀ ਵੀ ਅੱਜ ਮੇਰੇ ਨਾਲ ਜਿਹੜਾ ਗੱਭੇ ਕਿਉਂਕਿ ਮੈਂ ਉਹhle ਨਹੀਂ ਟੈਲੀਫੋਨ ਤੇ ਆ ਚੁੱਕਾ ਉਹਨਾਂ ਦੀ ਵੀ ਮਨਸ਼ਾ ਸੀਗੀ ਭਈ ਅਸੀਂ ਜਦੋਂ ਆਵਾਂਗੇ ਉਦੋਂ ਭੋਗ ਪਾਇਆ ਜਾਵੇ ਪਰ ਚਲੋ ਜਦੋਂ ਆਣਗੇ ਫਿਰ ਉਹ ਆਪ ਪਰਿਵਾਰ ਪੁਆ ਲੂਗਾ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੋਲੋਂ ਇਹ ਕਿਉਂਕਿ ਉਹਨਾਂ ਦੀ ਮਹਾਨ ਸੇਵਾ ਆ ਦੂਸਰਾ ਮੈਂ ਦੱਸ ਦਿਆਂ ਜਿੱਥੇ ਰਹਿਣ ਬਸੇਰਾ ਸੀ ਉਹਨਾਂ ਦਾ ਉਹ ਘਰ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਇਸ ਪਵਿੱਤਰ ਦਰ ਨੂੰ ਆਪਣੇ ਨਾਲ ਸ਼੍ਰੋਮਣੀ ਕਮੇਟੀ ਦੇ ਨਾਮ ਕਰਵਾ ਗਏ ਆ ਸੋ ਉਹਨਾਂ ਦਾ ਜਾਣਾ ਕਿਉਂਕਿ ਉਹਨਾਂ ਵੱਮਾ 84 ਸਾਲੇ ਸੀ ਪਰ ਜਾਣਾ ਜਿਹੜਾ ਆ ਉਹ ਬਹੁਤ ਦੁਖਦਾਈ ਹੈ ਦੂਜਾ ਪਿਛਲੇ ਦਿਨੀ ਸਰਦਾਰ ਮਨਮੋਹਨ ਸਿੰਘ ਜੀ ਡਾਕਟਰ ਮਨਮੋਹਨ ਸਿੰਘ ਜੀ ਪ੍ਰਧਾਨ ਮੰਤਰੀ ਸਾਹਿਬ ਉਹ ਸਾਨੂੰ ਵਿਛੋੜਾ ਦੇ ਗਏ ਯਾਨੀ ਮੋਹਨ ਸਿੰਘ ਉਹਨਾਂ ਦੀ ਤਸਵੀਰ ਉਹਨਾਂ ਦੇ ਨਾਲ ਡਾਕਟਰ ਮਨਮੋਹਨ ਸਿੰਘ ਉਹਨਾਂ ਦੀ ਤਸਵੀਰ ਤੇ ਬਾਬੇ ਬਾਬਾ ਦਵਿੰਦਰ ਸਿੰਘ ਹੀ ਰਟਵੇ ਵਾਲੇ ਦਵਿੰਦਰ ਸਿੰਘ ਨਾ ਇੰਦਰ ਜੀ ਬਾਬਾ ਸੌਰੀ ਬਾਬਾ ਇੰਦਰਜੀਤ ਸਿੰਘ ਜੀ ਰਟਵੇ ਵਾਲੇ ਬਹੁਤ ਬੰਦਗੀ ਵਾਲੀ ਰੂਹ ਸੀ ਸਾਡੇ ਤੋਂ ਵਿਛੜ ਗਈ ਉਹਨਾਂ ਦੀ ਤਸਵੀਰ ਤੇ ਸਰਦਾਰ ਅੰਤਿਪ ਸਿੰਘ ਜੀ ਚੀਮਾ ਜਿਹੜੇ ਉਹਗੇ ਅਕਾਲੀ ਤੇ ਸ਼੍ਰੋਮਣੀ ਕਮੇਟੀ ਦੇ ਲੰਬਾ ਹਰਸਾ ਸਾਡੇ ਮੈਂਬਰ ਵੀ ਰਹੇ ਉਹਨਾਂ ਦੀ ਤਸਵੀਰ ਤੇ ਉਹਨਾਂ ਦੀ ਯਾਦ ਦੇ ਵਿੱਚ ਜੇਣਾ ਸਾਡੇ ਕੋਲ 4-5 ਇੰਸਟੀਚੂਨ ਆ ਫਤਈਗੜ੍ਹ ਉਹ ਕੋ ਦਿਖਾਂਗੇ ਕੋਈ ਆਡੀਟੋਰੀਅਮ ਜਾਂ ਹੋਰ ਉਹਨਾਂ ਦੇ ਨਾਂ ਤੇ ਉਹਦਾ ਜ਼ਰੂਰ ਨਾਂ ਰੱਖਿਆ ਜਾਊਗਾ ਸੋ ਇੱਕ ਅੱਜ ਜਿੱਥੋਂ ਆਪਾਂ ਹੁਣ ਆਉਣੇ ਆ ਗੁਰੂ ਰਾਮਦਾਸ ਪਾਤਸ਼ਾਹ ਜੀ ਲੰਗਰ ਤੋਂ ਇਹ ਕਈ ਵਾਰੀ ਇਤਨਾ ਮਹਿਸੂਸ ਹੁੰਦਾ ਵੀ ਸ਼ਾਇਦ ਇਹ ਪਾਸਾ ਵੱਖਰਾ ਆ। ਇਹ ਅਸੀਂ ਜਿਹੜੀ ਸਾਰੀ ਸਟਰੀਟ ਯਾਰ ਇਹਦਾ ਸੁੰਦਰੀ ਕਰਨ ਦਾ 2 3 4 ਸਾਲ ਪਹਿਲਾਂ ਜਦਨ ਕੀਤਾ ਸੀ ਕਿ ਇਹਨੂੰ ਕਰ ਲਈਏ ਆਪਾਂ ਤੇ ਉਹ ਕਾਰ ਸੇਵਾ ਵੀ ਬਾਬੇ ਭੂਰੀ ਆळ्या ਨੂੰ ਦੇਤੀ ਸੀ। ਤੇ ਹੁਣ ਅਸੀਂ ਫੈਸਲਾ ਕੀਤਾ ਵੀ ਆਉਂਦੇ ਦਿਨਾਂ ਦੇ ਵਿੱਚ ਕਿਉਂਕਿ ਇਹ ਜਿਹੜੇ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਤੇ ਇੱਧਰ ਸੱਚਖੰਡ ਸ਼੍ਰੀ ਹਰਮੰਦਰ ਸਾਹਿਬ ਆ ਉਹ ਲੋਕ ਕਿਉਂਕਿ ਜਿਹੜੇ ਆਪਾਂ ਘੈਂਡਾ ਘਰ ਵਾਲੇ ਪਾਸਿਓਂ ਆਉਂਦੇ ਆ ਤੇ ਸਾਰਾ ਉਧਰ ਪਲਾਜਾ ਖੂਬਸੂਰਤ ਆ ਇਹਦਾ ਸੁੰਦਰੀਕਰਨ ਵੀ ਜਿਹੜਾ ਆ ਉਹ ਤੁਰੰਤ ਕੀਤਾ ਜਾਊਗਾ ਸੋ ਸਾਡਾ ਵੀ ਸਾਰਿਆਂ ਦਾ ਹੀ ਬਹੁਤ ਬਹੁਤ ਧੰਨਵਾਦ ਬਾਬਾ ਪਿਸ਼ਾ ਸਿੰਘ ਜੀ ਮੁਖੀ ਤਰਨਾ ਦਲ ਉਹਨਾਂ ਦੀ ਤਸਵੀਰ ਦਾ ਵੀ ਜਿਹੜਾ ਅੱਜ ਇਹ ਫੈਸਲਾ ਕੀਤਾ ਕੀਤਾ ਗਿਆ ਲਾਉਣ ਦਾ ਸੋ ਸਾਡਾ ਪ੍ਰੈਸ ਦਾ ਵੀ ਤੇ ਭਾਈ ਰਾਜਵਾਲਾ ਸਾਹਿਬ ਪ੍ਰਤੀ ਸਾਰੇ ਐਜਕਟਰ ਦੇ ਵਿੱਚ ਅੱਜ ਖੁੱਲ ਕੇ ਵਿਚਾਰਾ ਹੋਈਆਂ ਤੇ ਅਸੀਂ ਇਹ ਚਾਹੁੰਦੇ ਆਂ ਕਿ ਇਹ ਵੱਡੇ ਪੱਧਰ ਤੇ ਆਪਣੀਆਂ ਸਾਰੀਆਂ ਰਾਇਵਾਂ ਦੇ ਕੇ ਇਹ ਫੈਸਲਾ ਜਿਹੜਾ ਆ ਕਿਵੇਂ ਦਾ ਹੋਣਾ ਚਾਹੀਦਾ ਭਾਰੀ ਰਾਜੂ ਜੀ ਸਾਹਿਬ ਦੀਆਂ ਜਿਹੜੀਆਂ ਭਾਵਨਾਵਾਂ ਆ ਉਹਨਾਂ ਦੇ ਅਨੁਕੂਲ ਵੀ ਹੋਵੇ ਤੇ ਕੌਮ ਦੇ ਵੀ ਅਨੁਕੂਲ ਹੋਵੇ ਸਾਡੀਆਂ ਪਰੰਪਰਾਵਾਂ ਦੇ ਅਨੁਕੂਲ ਵੀ ਹੋਵੇ ਸੋ ਮੈਂ ਫਿਰ ਦੁਬਾਰਾ ਤੋਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪੰਜਾਬ ਸਰਕਾਰ ਪੰਜਾਬ ਦੇ ਵਿੱਚ ਨਸ਼ਾ ਉਗ੍ਰਦ ਚਾਕ ਲੜ ਰਹੀ ਆ ਤੇ 17 ਮੋਤਾ ਜਿਹੜੀਆਂ ਨੇ ਉਹ ਬਜਟ ਦੇ ਅੰਦਰ ਵਿੱਚ شرط ਦੇ ਅਸੀਂ ਜਾਲੀ ਜੀ ਸ਼ਰਾਬ ਦੇਖੋ ਉਹਨੀਆਂ ਨੇ ਬਾਕੀ ਇਹ ਜੰਦੀ ਦੀ ਮੋੜ ਦੀ ਲੜਾਈ ਜੂਂਦੇ ਪਏ ਨੇ ਦੇਖੋ ਮੇਰਾ خیال ਇਹ ਦੂਜਾ ਜਾਂ ਤੀਜਾ ਗਾਂਢ ਹੋ ਗਿਆ ਸ਼ਰਾਬ ਦਾ ਜਿਨ੍ਹਾਂ ਨੇ ਕਿਹਾ ਸੀ ਵੀ ਅਸੀਂ ਇੱਕ ਹਫ਼ਤੇ ਦੇ ਵਿੱਚ ਸਾਰਾ ਕੁਝ ਬੰਦ ਕਰ ਦੇਵਾਂਗੇ ਤੇ ਮੇਰਾ خیال ਅੱਗੇ ਤਾਂ ਆਪਾਂ ਸੁਣਦੇ ਸੀ ਭਾਈ ਆ ਪਾਊਡਰ ਪੂਡਰ ਖਾ ਲੈਂਦੇ ਆ ਜਾਂ ਆਤਮ ਹੱਤਿਆ ਹੋ ਜਾਂਦੀ ਸੀ ਇਹ ਤਾਂ ਹੁਣ ਪਾਊਡਰ ਤੋਂ ਵੀ ਉਤੋਂ ਹੀ ਹੋ ਗਿਆ ਭਈ ਇਹ ਸ਼ਰਾਬ ਦੇ ਨਾਲ ਹੀ ਲੋਕ ਮਰ ਰਹੇ ਸੋ ਮੈਂ ਸਮਝਦਾ ਪੰਜਾਬ ਸਰਕਾਰ ਦੀ ਬੜੀ ਵੱਡੀ ਫੇਲ ਹੋ ਰਹੀ ਆ ਇਹ ਨਸ਼ਾ ਕਹਿੰਦੇ ਸੀ ਘਟਾਉਣਾ 31 ਮਈ ਤੱਕ ਤਾਂ ਮੇਰਾ ਖਿਆਲ 31 ਮਈ ਤੱਕ ਤਾਂ ਉਹ ਵੀ ਪਰ ਲੋ ਆਈਓ ਆ ਫੇ ਜਿਹੜੇ 17 17 ਬੰਦੇ ਤਾਂ ਹਲੇ ਬਾਕੀ ਜਿਹੜੇ ਬੈਠੇ ਜੂਝ ਰਹੇ ਲੜਾਈ ਦੇ ਨਾਲ ਉਹਨਾਂ ਦਾ ਕੀ ਹਾਲ ਹੋਊਗਾ ਪੰਜਾਬੀਆਂ ਜਿਵੇਂ ਦੋਹਾਂ ਧੂਕਾਂ ਦੇ ਹਾਲਾਤ ਖਰਾਬ ਸੀਗੇ ਔਰ ਪੰਜਾਬ ਦੇ ਵਿੱਚ ਬਹੁਤ ਜਗ ਵਰਗਾ ਮਾਹੌਲ ਰਿਹਾ ਜੀ ਦੋਹਾਂ ਸਰਕਾਰਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਮੈਂ ਤਾਂ ਦੇਖੋ ਨਿਬਰਤਾ ਸਾਹਿਬ ਦੋਹਾਂ ਸਰਕਾਰਾਂ ਨੂੰ ਆਪਣੀ ਨੂੰ ਵੀ ਉਹਨਾਂ ਨੂੰ ਵੀ ਕਿ ਪੰਜਾਬ ਬਾਰਡਰ ਸਟੇਟ ਆ ਚਾਹੇ 71 ਦੀ ਲੜਾਈ ਸੀ ਚਾਹੇ 65 ਦੀ ਲੜਾਈ ਸੀ بڑے بڑے ਮੰਡਲ ਜਿਹੜੇ ਮੱਦਲ ਵਟਕਾਏ ਨਾ ਪੰਜਾਬ ਦੀ ਧਰਤੀ ਦੇ ਉੱਤੇ ਤੇ ਇਹ ਪੰਜਾਬ ਦੀ ਧਰਤੀ ਗੁਰਾਂ ਦੀ ਧਰਤੀ ਆ ਇਹ ਸਾਰਾ ਕੁਝ ਜੜ ਵੀ ਲੈਂਦੀ ਆ ਤੇ ਮੈਂ ਸਮਝਦਾ ਵੀ ਦੋਹਾ ਮੋਰਖਾ ਨੂੰ ਇਹ ਤੁਰੰਤ ਬੰਦ ਕਰਨਾ ਚਾਹੀਦਾ ਤੇ ਹੁਣ ਸ਼ਾਇਦ ਬੰਦ ਵੀ ਹੋ ਗਿਆ ਇਹ ਪਰ ਪੰਜਾਬ ਦੇ ਲੋਕਾਂ ਨੂੰ ਕਿਉਂਕਿ ਬਾਰਡਰ ਸਟੇਟ ਆ ਤੇ ਮੈਂ ਕਹਿੰਦਾ ਹਾਂ ਨਾ ਜੇ ਆਪਣਾ ਘਰ 10 ਦਿਨ ਲੈ ਛੱਡਣਾ ਪਵੇ ਬੰਦੇ ਨੂੰ ਪਤਾ ਲੱਗਦਾ ਕੀ ਕੀ ਦੀ ਆ ਤੇ ਜਿਨ੍ਹਾਂ ਨੂੰ ਫੇਰ ਘਰ ਛੱਡਨੇ ਪੈਂਦੇ ਆ ਬਾਰਡਰ ਤੋਂ ਫਸਲਾਂ ਪੱਕੀਆਂ ਪਕਾਈਆਂ ਰਹਿ ਗਈਆਂ ਉਹ ਕਈਆਂ ਦੀਆਂ ਬੁਜ਼ਾਰੀਆਂ ਨੇ ਗਾਭ ਨਹੀਂ ਹੋਈਆਂ ਕੱਲ ਕੱਲ ਸੋ ਦੋਹਾਂ ਸਰਕਾਰਾਂ ਨੂੰ ਤੇ ਖਾਸ ਕਰਕੇ ਇਹਨਾਂ ਨੂੰ ਮੈਂ ਬੇਨਤੀ ਕਰਦਾ ਕਿ ਤੁਰੰਤ ਜਿਹੜਾ ਇਹੋ ਜਿਹਾ ਰਵਈਆ ਕਿਉਂਕਿ ਇਹਦੀ ਗਾਜ ਪੰਜਾਬ ਤੇ ਜਿਆਦਾ ਡਿੱਗਦੀ ਆ ਇਹ ਨਹੀਂ ਹੋਣੀ ਚਾਹੀਦੀ ਪ੍ਰਧਾਨੀ 2 ਦਾ ਪ੍ਰਧਾਨ ਜੀ ਜਗੀਰਪੁਰ ਸਵੇਰ ਉਹ ਜੇ ਚਸ਼ੀਤਾ ਨੇ ਜਿਹੜਾ ਇੰਗਲਿਸ਼ਿਕ ਕੁਆਰਟਰ ਤੇ ਕਿੰਨਾ ਪ੍ਰਦਰਸ਼ਨ ਕੀਤਾ ਜੀ ਕੀ ਕਹਿਣਾ ਚਾਹੁੰਦੇ? ਦੇਖੋ ਬੈਂਤੀ ਹੈ ਯਾਰ ਮੈਂ ਹਰ ਇੱਕ ਬੰਦੇ ਦਾ ਕ੍ਰਿਤਿਕ ਦੇ ਤੌਰ ਤੇ ਕ੍ਰਿਟਿਸਿਜ਼ਮ ਨਹੀਂ ਕ੍ਰਿਤਿਕ ਦੇ ਤੌਰ ਤੇ ਜੀ ਆਇਆਂ ਕਹਿਣਾ ਜਿਹੜੀਆਂ ਗੱਲਾਂ ਪੇਪਰਾਂ ਚ ਲਾ ਰਹੇ ਇਥੇ ਮੇਰੇ ਕੋਲ ਆ ਜਾਣ ਮੈਂ ਬੈਠ ਕੇ ਸਾਰਿਆਂ ਦੇ ਕੁਝ ਮੈਂ ਧਿਆਨ ਚ ਲਿਆਂਦੀਆਂ ਵੀ ਆ ਦੇਖੋ ਚਰਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਨੇ ਆ ਪਿਛਲੇ ਸਮੇਂ ਦੇ ਦੌਰਾਨ ਕੋਵਿਡ ਤੋਂ ਬਾਅਦ ਬੜੀ ਵੱਡੀ ਲੰਬੀ ਮੰਜਲ ਤੈਅ ਕੀਤੀ ਆ ਸਾਰੇ ਐਜੂਕੇਸ਼ਨ ਆਧਾਰੇ ਵੱਡੇ ਵੱਡੀਆਂ ਸੰਸਥਾਵਾਂ ਪੰਜਾਬ ਦੀਆਂ ਵੀ ਫੇਲ ਹੋਈਆਂ ਤੇ ਸਾਡੀਆਂ ਵੀ ਵੱਡੀ ਕਰਜ਼ਾਈ ਸੀ ਪਰ ਮੈਂ ਅੱਜ ਫਕਰ ਮਹਿਸੂਸ ਕਰਦਾ ਕਿ ਅੱਜ ਸਾਰਾ ਕੁਝ ਬਰੋਬਰ ਹੋ ਗਿਆ ਅੱਜ ਨੇਚ ਐਕੈਡਮੀ ਜਿਹੜੀ ਚੰਡੀਗੜ੍ਹ ਚੱਲ ਰਹੀ ਆ ਬੜੀ ਕਿਉਂਕਿ ਉਹਦੇ ਵਿੱਚ ਅਸੀਂ ਆਪਣੇ ਡਾਕਟਰ ਕਾਂਤ ਸਿੰਘ ਪੰਨੋ ਡਾਕਟਰ ਕੇਰ ਸਿੰਘ ਉਹਨੂੰ ਮਾਲੋ ਸਾਰਾ ਰਿਕਰੂਟਮੈਂਟ ਕਰਦੇ ਆ ਉਹਦੇ ਚ ਰੋਮਨੀ ਕਮੇਟੀ ਦੀ 0% ਆ ਪਰ ਜਿਹੜੇ ਆਪਾਂ ਸ਼ੁਰੂ ਕਰਦੇ ਉਹਨੂੰ ਸਮਾਂ ਲੱਗਦਾ ਉਹਨੂੰ ਪਰਹੋਲਤ ਹੋਣ ਲਈ ਸਮਾਂ ਲੱਗਦਾ ਅਜ ਬਾਖੋਬੀ ਵਧੀਆ ਚੱਲ ਰਹੀ ਆ ਆ ਪਿਛਲੀ ਜਿਹੜੀ ਅਕੈਡਮੀ ਸਾਡੀ ਆਪਣੇ ਜਿਹਦਰ ਗੁਰਚਾਨ ਸਿੰਘ ਡੋੜਾ ਇੰਸਟੀਚਿਊਟ ਚੱਲ ਰਹੀ ਬਹੁਤ ਜੁਤੀਸ਼ਲੀ ਤੌਰ ਤੇ ਤੁਸੀਂ ਪੱਤਰਕਾਰ ਜਾ ਆਇਓ ਤੇ ਬੱਚਿਆਂ ਨੂੰ ਪੁੱਛ ਲਿਓ ਵੀ ਇੱਥੇ ਐਜੂਕੇਸ਼ਨ ਕਿਵੇਂ ਦੀ ਆ ਜੇ ਕਹਿਣ ਵੀ ਮੋਸਟ ਐਕਸਲੈਂਟ ਆ ਤੇ ਫਿਰ ਤੁਸੀਂ ਮੈਨੂੰ ਆ ਕੇ ਕਿੰਨਾ ਲਾਂਬਾ ਦੇ ਸਕਦੇ ਆ ਦੂਸਰੀ ਗੱਲ ਕਈ ਸਤਵਾਂ ਪੇ ਕਮਿਸ਼ਨ ਜਿਹੜਾ ਆ ਉਹ ਲਾਗੂ ਹੋ ਗਿਆ ਕਿਉਂਕਿ ਅਸੀਂ ਇਕੱਲੇ ਨਹੀਂ ਪਰ ਸ਼ੋਮਨੀ ਗੁਰਦਰਾ ਪ੍ਰਬੰਧਕ ਕਮੇਟੀ ਦੇ ਜਿਹੜੇ ਗ੍ਰਾਂਟ ਐਂਡ ਏਡ ਦੀਆਂ ਪੋਸਟਾਂ ਕਿਉਂਕਿ ਸਰਕਾਰ ਤੋਂ ਪੈਸੇ ਆਉਣੇ ਹੁੰਦੇ ਸਾਨੂੰ ਆਪ ਵੀ ਪਾਉਣੇ ਪੈਂਦੇ ਆ ਜਿਹੜੇ ਵੱਡੇ ਫੈਸਲੇ ਲੈਣੇ ਉਹਨਾਂ ਦਾ ਮੁਲਾਂਕਣ ਕਰਨਾ ਪੈਂਦਾ ਕਿਉਂਕਿ ਸਰਕਾਰ ਦੇ ਮੈਂ ਲਾਉਣਾ ਵੀ ਸਰਕਾਰ ਦੀ ਹਰੇਕ ਪਾਲਸੀ ਫਿਰ ਐਜੂਕੇਸ਼ਨ ਫੇਰ ਆ ਮੈਂ ਗਵਰਨਮੈਂਟ ਕਾਲਜ ਹੁਸ਼ਿਆਰਪੁਰ ਚੱਲ ਜਨਾਂ ਸਾਰੀ ਦੇਖ ਲਓ ਕੋਈ ਉੱਤੇ ਕੰਟੈਕਟ ਤੇ ਸਾਰਾ ਕੋਈ ਪਰਮਾਨੈਂਟ ਹੈ ਹੀ ਨਹੀਂ ਤੇ ਸਾਡੇ ਫਿਰ ਗੱਲ ਨੂੰ ਵਧਾ ਕੇ ਵੱਧ ਦੱਸਿਆ ਜਾਂਦਾ ਤੇ ਮੈਂ ਸਤਕਾਰ ਤੋਂ ਨਾ ਆਗੂਆਂ ਨੂੰ ਵੀ ਬੇਨਤੀ ਕਰਦਾ ਕਿ ਤੁਸੀਂ ਵੀ ਸ਼ਮਨਿਕ ਕਮੇਟੀ ਦੀ ਸੇਵਾ ਕੀਤੀ ਹੈ ਸਾਰਾ ਕੋਈ ਤੁਹਾਡੇ ਹੁੰਦੇ ਵੀ ਹੋਇਆ ਆਪਾਂ ਇੰਨਾ ਨਾ ਨਹੀਂ ਦੀਏ ਧਾਮ ਵੀ ਦਾ ਮਾੜਾ ਹੋ ਸਕਦਾ ਲਾ ਦਿਓ ਇਹ ਵੀ ਹਿੰਦੂਚਨ ਕੋਈ ਗੱਲ ਨਹੀਂ ਸੰਸਦਾਂ ਨੂੰ ਆਪਾਂ ਮਾੜਨੀਆਂ ਦੱਸਿਏ ਅੱਜ ਸਿਰਫ ਇੱਕ ਸਾਡਾ ਪੋਲੀਟਿਕਲ ਕਾਰਜ ਬਾਬਾ ਬੰਦਾ ਸਿੰਘ ਬਹਾਦਰ ਉਹਦੇ ਵਿੱਚ ਦਨਕਾਹਾਂ ਪੈਂਡਿੰਗ ਆ ਉਹ ਵੀ ਅੱਜ ਅਸੀਂ ਫੈਸਲਾ ਕਰ ਲਿਆ ਆ ਕੱਲ ਪਹਿਲੇ ਮਹੀਨੇ ਦੀ ਕਿਉਂਕਿ 15 ਲੱਖ ਪੇਮੈਂਟ ਉਹਨਾਂ ਦੀ ਬੰਧ ਲੀ ਆ ਉਹ ਭੇਜ ਦਿੱਤੀ ਕੱਲ ਪਰ ਸੋ ਭੇਜ ਦਿੱਤੀ ਆ ਅੱਜ ਅਸੀਂ ਫੈਸਲਾ ਕੀਤਾ ਵੀ ਜਿਹੜਾ ਉਹਨਾਂ ਦਾ ਬਕਾਇਆ ਆ ਉਹ ਅਸੀਂ ਮਤਾਂ ਵੀ ਪਾਇਆ ਉਹ ਵੀ ਅਸੀਂ ਕਰ ਦੇਣਾ ਬਾਕੀ ਸਾਰੀਆਂ ਗੁਰੂ ਗੁਰਗ੍ਰੰਥ ਸਾਹਿਬ ਜੁਨੀਵਰਸਿਟੀ ਬਿਲਕੁਲ ਅਜੇ ਗੁਰੂ ਸਾਹਿਬ ਨੇ ਕਿਰਪਾ ਕੀਤੀ ਪੈਰਾਂ ਤੇ ਚੱਲ ਰਹੀ ਹੈ ਬਾਕੀ ਸੰਸਥਾਵਾਂ ਪੈਰਾਂ ਤੇ ਚੱਲ ਰਹੀਆਂ ਪਰ ਕਈ ਵਾਰੀ ਉਹ ਫੇ ਲੱਗਦਾ ਵੀ ਆਪਣੇ ਘੋਣਾ ਨੂੰ ਖਾਣ ਲੱਪੈਂਦੇ ਮੈਨੂੰ ਕੋਈ ਦੇਮੋਕਰੇਸੀ ਆ ਹਰਕ ਨੂੰ ਅਧਿਕਾਰ ਆ ਪਰ ਮੈਨੂੰ ਥੋੜਾ ਜਿਹਾ ਗਿਲਾ ਹੁੰਦਾ ਇਹਨਾਂ ਗੱਲਾਂ ਦਾ ਤੇ ਭਈ ਜੇ ਕੋਈ ਕਹਿਆਗਾ ਕੰਕਲੂਜਨ ਮੇਰੇ ਨਾਲ ਕਰ ਲਓ ਸਕੱਤਰ ਸਾਡੇ ਬੈਠੇ ਸਾਰੇ ਐਜੂਕੇਸ਼ਨ ਦਾ ਸਕੱਤਰ ਬੈਠਾ ਆ ਐਗਜ਼ੈਕਟਿਵ ਸਾਰੀ ਬੈਠੀ ਆ ਤੇ ਬੈਠ ਕੇ ਗੱਲ ਕਰ ਲਈ ਜਾਵੇ ਟੈਲੀਫੋਨਾਂ ਤੇ ਅੱਜ ਕੱਲ ਸਾਰਾ ਕੁਝ ਹੋ ਜਾਂਦਾ ਹੈ ਜਿੰਨਾਂ ਨੂੰ ਮੁਲਾਕਾਤ ਕਰਨ ਲੱਗੇ ਇਹਨਾਂ ਨੂੰ ਇਹ ਨਜ਼ਰ ਨਹੀਂ ਆਉਂਦਾ ਜਿੰਨਾਂ ਨੇ ਗੱਲੋਂ ਅਖੜੀ ਪਾ ਕੇ ਬੈਠੇ ਦਿੱਲੀ ਕਮੇਟੀ ਨਾਲ ਉਹ 400 ਕਰੋੜ ਦੀ ਕਰਜ਼ਾਈ ਹੋਈ ਫਿਰਦੀ ਐ ਐਜੂਕੇਸ਼ਨ ਦੇ ਮਾਮਲੇ ਦੇਖੋ ਉਹਨਾਂ ਦੇ ਖਿਲਾਫ ਤਾਂ ਹਾਈ ਕੋਰਟ ਦਾ ਵੱਡਾ ਤਾਚਾ ਚੁੱਕਾ ਹਾਈ ਕੋਰਟ ਨੇ ਕਿਹਾ ਆ 215 ਕਰੋੜ ਦਾ ਔਦਨ ਸੀ ਤੇ ਮੈਂ ਕਿਉਂਕਿ ਮੇਰਾ ਸੁਭਾਅ ਹੀ ਆ ਮੈਂ ਕਿਸੇ ਨੂੰ ਨਿੰਦਦਾ ਨਹੀਂ ਨਾ ਮੈਂ ਕੋਈ ਬਾਲੇ ਕਦੇ ਕਹੇ ਤੇ ਅਲੀਗੇਸ਼ਨ ਵੀ ਲਾਉਣਾ ਮੈਂ ਕਹਿੰਦਾ ਆਪਣਾ ਆਚਰਣ ਸਾਫ਼ ਰੱਖੋ ਚਲੋ ਕਿਉਂਕਿ ਵੱਡੇ ادارے ਆ ਕਈ ਵਾਰੀ ਕੋਈ ਕਹਾਣੀਆਂ ਰਹਿ ਜਾਂਦੀਆਂ ਪਰ ਹਰਜਿੰਦਰ ਸਿੰਘ ਧਾਮੀ ਹਮੇਸ਼ਾ ਹੀ ਹੈਲਦੀ ਕ੍ਰਿਟਿਕ ਨੂੰ ਉਹਨੂੰ ਵੈਲਕਮ ਕਰਦਾ ਕਦੇ ਵੀ ਪਰਮੇਸ਼ਰ ਜਾਣੇ ਮੇਰਾ ਸਿਰਦੋ ਸੁਭਾਅ ਇਦਾਂ ਦਾ ਰਿਹਾ ਕ੍ਰਿਟਿਸਿਜਮ ਨਹੀਂ ਦੇਖੋ ਕ੍ਰਿਟਿਕ ਦਾ ਕੋਈ ਵੀ ਕ੍ਰਿਟਿਕ ਦਾ ਤੁਹਾਨੂੰ ਤਾਂ ਨੂੰ ਚੱਕਦਾ ਤੁਹਾਡੇ ਆਪ ਗੁਣ ਦੱਸਦਾ ਪਰ ਉਹਨੂੰ ਆਪਾਂ ਡਿਸਕਸ਼ਨ ਦੇ ਤੌਰ ਤੇ ਲਾਈਏ ਨਾ ਕਿ ਸਿਆਸੀ ਰੋਟੀਆਂ ਸੇਕੀਏ ਵੀ ਆਪਾਂ ਸੰਸਥਾ ਬਹੁਤ ਮਾੜੀ ਹੋ ਗਈ ਸੰਸਥਾ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਬਹੁਤ ਵਧੀਆ ਸਤਿਗੁਰੂ ਗੁਰੂ ਰਾਮਦਾਸ ਪਾਸ਼ਾ ਆਪ ਚਲਾ ਰਹੇ ਆ ਆ ਪਿਛਲੇ ਦਿਨ ਹੁਣ ਆਫਤ ਆਈ ਆ ਸਾਰੇ ਬਾਰਡਰ ਏਰੀਆ ਦੇ ਗੁਰਦੁਆਰਾ ਸਹਿਫਾਨਾ ਨੂੰ ਮੁਹਦਾਇਤ ਕੀਤੀ ਭਈ ਕੋਈ ਆਵੇ ਬਿਦਆਊਟ ਕਾਸਟ ਐਂਡ ਕ੍ਰੀਡ ਸਾਰਿਆਂ ਨੂੰ ਰਹਿਣ ਬਸੇਰਾ ਦੇਣਾ ਤੇ ਲੰਗਰ ਪਾਣੀ ਚਕਾਉਣਾ ਤੇ ਅਸੀਂ ਸਕੂਲਾਂ ਕਾਲਜਾਂ ਦੇ ਵੀ ਕਹਿਤਾ ਸੀ ਵੀ ਭਾਈ ਜੇ ਕੋਈ ਸਕੂਲਾਂ ਕਾਲਜਾਂ ਦੇ ਵੀ ਛੁੱਟੀਆਂ ਹੁੰਦੀਆਂ ਤੇ ਜੇ ਕੋਈ ਉੱਥੇ ਆਉਂਦਾ ਰਹਿਣ ਨੂੰ ਉਹਨਾਂ ਨੂੰ ਪ੍ਰੋਪਰ ਉੱਥੇ ਰਹਿਣ ਦਿੱਤੀ ਜਾਵੇ ਉਹ ਰਾਜ ਦੇ ਗਿਆਨੀ ਮੋਹਨ ਸਿੰਘ ਉਹਨਾਂ ਦੀ ਗੱਲ ਕੀਤੀ ਆ ਬੜੇ ਸਤਕਾਰ ਜੋ ਗਰੇ ਨੇ ਲੰਬਾ ਸੰਭਾਲਣ ਦੇ ਹੱਦ ਕਰਤੀ ਸੱਚ ਕਰਨੀ ਵੀ ਉਹਨਾਂ ਨੇ ਦੱਸਿਆ ਸੇਵਾ ਦੇ ਭਾਈ ਆ ਉਹਨਾਂ ਆਪਣੇ ਹੱਦ ਕਰਤੀ ਹੁੰਦੇ ਆ ਕਦੀ ਵੀ ਵਿਦੇਸ਼ੀ ਦੌਰਾ ਨਹੀਂ ਕੀਤਾ ਦੋ ਅਖੀਰ ਤੱਕ ਵੀ ਬੱਚਿਆਂ ਦੇ ਨਾਲ ਜਾਣ ਲੱਗਿਆ ਸੀ ਉਹ ਗੁਰਦਾਨ ਦਾ ਪਾਸ਼ਾ ਦਾ ਦਰ ਤੋਂ ਕੁਛੋੜਾ ਪਾ ਦੇ ਲਈ ਇੱਕ ਉਹਨਾਂ ਦੇ ਹੱਜੂ ਜਿਹੜੇ ਭਾਗਕ ਹੋ ਕੇ ਨਿਕਲ ਆਏ ਸੀ ਪਰ ਜਿਹੜੇ ਆਪਣੇ ਅੰਕਲ ਦੇ ਹੈਡ ਗ੍ਰੈਂਟੀ ਨੇ ਨਾ ਹੋ ਰਿਹਾ ਜੀ ਸਭ ਤੋਂ ਪਾਰ ਕਰਦੇ ਨੇ ਨਾ ਉਤੋਣਾ ਭੇ ਲੈਂਦੇ ਨੇ ਸਿਰਫ ਉਹਨਾਂ ਨੂੰ ਹੁਣ ਲੋਕ ਐਨ ਆਰ ਆਈ ਹੈਡ ਗ੍ਰੈਂਟੀ ਕਹਿਣ ਲੱਪੇ ਨੇ ਨਹੀਂ ਜਿਹੜਾ ਚੱਲਦੇ ਨੇ ਦੇਖੋ ਬੈਂਤੀ ਆ ਇਦਾਂ ਨਹੀਂ ਹੈਗਾ ਕਿਉਂਕਿ ਪ੍ਰਬੰਧ ਦਾ ਸਵਾਲ ਆ ਗਿਆਨੀ ਮੋਹਨ ਸਿੰਘ ਉਹਨਾਂ ਨੂੰ ਨਮਸਕਾਰ ਆ ਸਤਿਕਾਰ ਤੇ ਆ ਮੈਨੂੰ ਵੀ ਟੈਲੀਫੋਨ ਕਰ ਲੈਂਦੇ ਸੀ ਗਾਹੇ ਗਾਹੇ ਤੇ ਸੱਚਮੁੱਚ ਜਦੋਂ ਜਾਣਾ ਸੀ ਉਦੋਂ ਵੀ ਉਹਨਾਂ ਦੀ ਇਹ ਹਾਲਤ ਸੀ ਫਿਰ ਮੈਂ ਜਾਣਾ ਨਹੀਂ ਬਾਕੀ ਕਿਉਂਕਿ ਕਈ ਵਾਰੀ ਸਮੇਂ ਦੀ ਲੋੜ ਬਣ ਜਾਂਦੀ ਆ ਯਾਨੀ ਮੋਹਨ ਸਿੰਘ ਹੁਣੇ ਲੰਬਾ ਆਰਸਾ ਕੀਤੀ ਬੇਟਾ ਬਾਅਦ ਚ ਕੈਨੇਡਾ ਗਿਆ ਬਾਕੀਆਂ ਦੇ ਜਿੰਨੇ ਗ੍ਰਾਂਤੀ ਸਹਿਬਾਨ ਉਹਨਾਂ ਦੇ ਵੀ ਕਿਸੇ ਦੇ ਬੱਚੇ ਆ ਕਿਸੇ ਸਾਡੇ ਸ਼੍ਰੋਮਣੀ ਕਮੇਟੀ ਦੇ ਮੁਲਾਜ਼ਮਾਂ ਦੇ ਬੱਚੇ ਆ ਪਰ ਜਿਹੜਾ ਹੈਗਾ ਤੁਸੀਂ ਕਹਿੰਦੇ ਸੋਦੜ ਦੂਜਾ ਤੀਜਾ ਉਹ ਕੋਈ ਇਦਾਂ ਦੀ ਗੱਲ ਨਹੀਂ ਉਹ ਸਾਰਿਆਂ ਨੂੰ ਸਾਰਾ ਕੁਝ ਗੁਰੂ ਪਾਤਸ਼ਾਹ ਦੀ ਕਿਰਪਾ ਤੇ ਬਖਸ਼ੇ ਪਰ ਕਈ ਵਾਰੀ ਪ੍ਰਬੰਧਕੀ ਤੌਰ ਦੇ ਉੱਤੇ ਉਹ ਡਿਊਟੀਆਂ ਹੀ ਉਸ ਹਸਾਬ ਦੇ ਨਾਲ ਲੱਗ ਜਾਂਦੀਆਂ ਜਿਹੜੀਆਂ ਵੀ ਸਮੇਂ-ਸਮੇਂ 'ਤੇ ਅਨਪੂਰ ਤੇ ਪਰ ਗੁਰੂ ਸਾਹਿਬ ਕਿਰਪਾ ਕਰਨ ਬਖਸ਼ਿਸ਼ ਕਰਨ ਇਹਦੇ ਲਈ ਅਸੀਂ ਪਿੱਛੇ ਜਿਹੜੇ ਸਾਡੇ ਕੀਰਤਨੀਏ ਸਿੰਘ ਆ ਜਾਂ ਸਾਡੇ ਐਜੂਕੇਸ਼ਨ ਵਾਲੇ ਆ ਉਹਨਾਂ ਲਈ ਵੀ ਅਸੀਂ ਥੋੜੇ ਨਿਸ਼ਬੜਾਏ ਸੀ ਤੇ ਹੁਣ ਸਿੰਘ ਸਾਭਾ ਨਾਲ ਵੀ ਬੈਠ ਕੇ ਮੈਂ ਚਾਰ-ਪੰਜ ਦਿਨ ਪਹਿਲਾਂ ਮੀਟਿੰਗ ਕੀਤੀ ਸੀ ਕਰਾਂਗੇ ਉਹ ਵੀ ਕੁਝ ਬਹੁਤ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਦੀ ਸ਼ਾਮ ਨੂੰ ਗੋਤਰਾ ਪ੍ਰਬੰਧਕ ਕਮੇਟੀ ਦੀ ਅੰਤਰਕ ਕਮੇਟੀ ਦੀ ਮੀਟਿੰਗ ਹੋ ਜਿੱਥੇ ਦੂਸਰੇ ਮਸਲੇ ਰੁਟੀਨ ਦੇ ਤੇ ਹੋਰ ਸੀ ਉਹਦੇ ਨਾਲ ਸਭ ਤੋਂ ਜਿਹੜਾ ਅੱਜ ਦਾ ਸਾਡਾ ਮੇਨ ਮੁੱਦਾ ਸੀ ਉਹ ਸੀ ਭਾਈ ਪਲਵਾਨ ਸਿੰਘ ਜੀ ਰਾਜੋਆਣੇ ਦੀ ਚਿੱਠੀ ਇਹ ਚਿੱਠੀ ਮੈਂ ਪ੍ਰੈਸ ਨੂੰ ਰਿਲੀਜ਼ ਨਹੀਂ ਕਰਨੀ ਪਰ ਥੋੜੇ ਜਾਇ ਸਾਰਾਂ ਤੁਹਾਨੂੰ ਪੜ ਕੇ ਉਹਨਾਂ ਦੇ ਦੱਸਣਾ ਚਾਹਣਾ ਤੇ ਤੁਹਾਡੇ মিডিਏ ਰਾਹੀਂ ਸਮੂੱਚੀ ਕਾਨੂੰਨ ਮੈਂ ਅਪੀਲ ਵੀ ਇੱਕ ਕਰਨੀ ਚਾਹਨਾ ਕਿ ਇਹ ਇੱਕ ਕੌਮੀ ਮੁੱਦਾ ਤੇ ਕੌਮੀ ਸੰਘਰਸ਼ੀ ਜੋਦੇ ਦਾ ਉਸ ਮਹਾਨ ਆਟੂ ਦਾ ਜਿਹਨੇ ਨੇਜਲੇ ਨਹੀਂ ਕੌਮ ਪ੍ਰਸਤੀ ਲਈ ਇੱਕ ਬੜਾ ਵੱਡਾ ਜਿਹੜਾ ਆ ਉਹ ਕਾਰਜ ਕੀਤਾ ਤੇ बार-बार ਅਸੀਂ ਦੋ ਪਹਿਲਾਂ ਮੀਟਿੰਗਾਂ ਵੀ ਕਰ ਚੁੱਕੇ ਤਾਂ ਮੈਂ ਤੁਹਾਡੇ ਹੋਰ ਇੱਕ ਧਿਆਨ ਚ ਲਿਆ ਦਿਆਂ ਅਸੀਂ ਸਲਿਚਰ ਮਾਰਨ ਨੂੰ ਭਾਵੇਂ ਕਾਨੂੰਨੀ ਪੱਖ ਸਾਰੇ ਬੰਦ ਹੋ ਚੁੱਕੇ ਇਸ ਕੇਸ ਦੇ ਵਿੱਚ ਵਕੀਰ ਸਹਿਬਾਨ ਤੇ ਜਿਹੜੇ ਜੱਜ ਸਹਿਬਾਨ ਸਾਡੇ ਕੋਲ ਸਬੰਧਤ ਆ ਉਹ ਰਾਇਮਾਂ ਵੀ ਭੇਜ ਦਿੰਦੇ ਆ ਉਹਨਾਂ ਦੇ ਚੰਡੀਗੜ੍ਹ ਸਬਾ ਅਫੀਸ ਦੇ ਵਿੱਚ ਇੱਕ ਪਾਵਲਕ ਅਬ੍ਰੀਨਿਅਨ ਲਈ ਮੀਟਿੰਗ ਵੀ ਕੀਤੀ ਜਾਊਗੀ ਤਾਂ ਕਿ ਭਾਈ ਰਾਜਵਾਨਾ ਸਾਹਿਬ ਜੀ ਦੇ ਜਜ਼ਬਾਤ ਜਿਹੜੇ ਆ ਉਹ ਸਾਰਿਆਂ ਨਾਲ ਸਾਂਝੇ ਕੀਤੇ ਜਾਣ ਤੇ ਕੌਮ ਸਮੁੱਚੀ ਆਪਣੇ ਅਪੀਂਦਨ ਵੀ ਦੇਵੇ। ਜੋ ਥੋੜਾ ਜਿਹਾ ਮੈਂ ਉਹਦਾ BRIEF ਤੁਹਾਨੂੰ ਕਰਦਿਆਂ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦੇ ਚਿੱਠੀ ਇਹ ਮੈਨੂੰ ਬਾਈ ਨੇ ਮੁਖਾਤਬ ਕੀਤੀ ਆ। ਸਭ ਤੋਂ ਪਹਿਲਾਂ ਖਾਲਸਾ ਪੰਥ ਦੀ ਚੜ੍ਹਦੀ ਕਲਾ ਲਈ ਉਸ ਅਕਾਲ ਪੁਰਖ ਵਾਹਿਗੁਰੂ ਜੀ ਅੱਗੇ ਅਰਦਾਸ ਕਰਦਾ ਹਾਂ। ਜਿਵੇਂ ਕਿ ਆਪ ਜੀ ਨੇ ਇਹ ਪਤਾ ਹੀ ਹੈ ਆਪ ਜੀ ਨੂੰ ਇਹ ਪਤਾ ਹੀ ਹੈ ਕਿ ਪਿਛਲੇ 30 ਸਾਲਾਂ ਤੋਂ ਜੇਲ੍ਹ ਵਿੱਚ ਤੇ 18 ਸਾਲਾਂ ਤੋਂ ਫਾਂਸੀ ਚੱਕੀ ਵਿੱਚ ਬੈਠਾ ਆਪਣੇ ਹੋਣ ਵਾਲੇ ਫੈਸਲੇ ਦਾ ਇੰਤਜ਼ਾਰ ਕਰ ਰਿਹਾ ਹਾਂ ਦੇਸ਼ ਦੇ ਮੌਜੂਦਾ ਹਾਕਮ ਰਨ ਹੁਕਮਰਾਨਾਂ ਵੱਲੋਂ ਜਾਣ ਬੁੱਝ ਕੇ ਇੱਕ ਸਾਜ਼ਿਸ਼ ਦੇ ਤਹਿਤ ਬੋਰਡ ਰਾਜਨੀਤੀ ਨੂੰ ਮੁੱਖ ਰੱਖ ਕੇ ਪਿਛਲੇ 13 ਸਾਲਾਂ ਤੋਂ ਮੇਰੀ ਫਾਂਸੀ ਦੀ ਸਜ਼ਾ ਨਾਲ ਸੰਬੰਧਤ ਅਪੀਲ ਤੇ ਫੈਸਲਾ ਲੈਣ ਤੋਂ ਅਨਕਾਰ ਕੀਤਾ ਜਾ ਰਿਹਾ ਹੈ 2020 ਤੋਂ ਲੈ ਕੇ ਹੁਣ ਤੱਕ ਦੇਸ਼ ਦੇ ਸੁਪਰੀਮ ਕੋਰਟ ਵਿੱਚ ਬਾਰ-ਬਾਰ ਕੇਂਦਰ ਸਰਕਾਰ ਨੂੰ ਇਸ ਅਪੀਲ ਤੇ ਫੈਸਲਾ ਲੈਣ ਲਈ ਆਦੇਸ਼ ਜਾਰੀ ਕੀਤੇ ਗਏ ਪਰ ਅਫਸੋਸ ਕੇਂਦਰ ਸਰਕਾਰ ਨੇ ਨਾ ਤੇ ਸੁਪਰੀਮ ਕੋਰਟ ਦੇ ਆਦੇਸ਼ਾਂ ਨੂੰ ਹੀ ਮੰਨਿਆ ਤੇ ਨਾ ਹੀ ਸੁਪਰੀਮ ਕੋਰਟ ਆਪਣੇ ਕੀਤੇ ਆਦੇਸ਼ਾਂ ਨੂੰ ਲਾਗੂ ਕਰਵਾ ਸਕੀ ਜੇਕਰ ਦੇਸ਼ ਦੀ ਸੁਪਰੀਮ ਕੋਰਟ ਦੀ ਕੋਈ ਸੁਪਰੀਮ ਕੋਰਟ ਵੀ ਕੋਈ ਫੈਸਲਾ ਨਾ ਕਰਵਾ ਸਕੇ ਕੇਂਦਰ ਅੱਗੇ ਬੇਬਸ ਹੋ ਜਾਵੇ ਫਿਰ ਅਨਸਾਫ਼ ਲਈ ਕਿਹੜਾ ਰਾਹ ਬਚਦਾ ਹੈ ਮੈਨੂੰ ਨਜ਼ਰ ਨਹੀਂ ਆਉਂਦਾ ਦੂਸਰਾ ਉਹਨੇ ਭਾਈ ਰਾਜਵਾਨਾ ਸਾਹਿਬ ਨੇ ਇੱਕਾ ਜਿਹੜਾ ਪਹਿਲਗਾਮਾ ਪਿੱਛੇ ਜਿਹੜਾ ਵੱਡਾ ਐਪੀਸੋਡ ਹੋਇਆ ਉਹ ਤੇ ਦੁੱਖ ਦੀ ਅਝਾਰ ਕੀਤਾ ਪਿਛਲੇ ਦਿਨੀ ਪਹਿਲਗਾਮ ਦੇ ਵਿੱਚ ਬਹੁਤ ਤਫਦਾਈ ਘਟਨਾ ਵਾਪਰੀ ਹੱਸਦੇ ਖੇਡਦੇ ਨਿਰਦੋਸ਼ ਲੋਕਾਂ ਦਾ ਧਰਮ ਪੁੱਛ ਕੇ ਲੋਕਾਂ ਨੂੰ ਇਸ ਕਤਲੇ ਲੋਕਾਂ ਨੂੰ ਇਸ ਵਿੱਚ ਕਤਲੇ ਆਮ ਕਰ ਦਿੱਤਾ ਗਿਆ ਉਹ ਵੀ ਹਿੰਦੂ ਸਨ ਇਸ ਘਟਨਾ ਬਹੁਤ ਖਦਾਈ ਹੈ ਇਸ ਦੀ ਜਿੰਨੀ ਵੀ ਨਿੰਦਾ ਕੀਤੀ ਜਾਵੇ ਉਹਨੇ ਹੀ ਘਟ ਹੈ ਹਿੰਦੂ ਵੀ ਸਾਡੇ ਹੀ ਭਰਾ ਹਨ ਦੁੱਖ ਦੀ ਘੜੀ ਵਿੱਚ ਸਾਡੀਆਂ ਭਾਵਨਾਵਾਂ ਉਹਨਾਂ ਸਾਰੇ ਪੀੜਤ ਪਰਿਵਾਰਾਂ ਨਾਲ ਹਨ ਨਿਰਦੋਸ਼ ਲੋਕਾਂ ਦੇ ਕਤਲੇ ਆਮ ਨੂੰ ਕਦੇ ਵੀ ਜਾਇਜ਼ ਨਹੀਂ ਠਹਿਰਾਇਆ ਜਾ ਸਕਦਾ ਅੱਜ ਦੇਸ਼ ਦੇ ਹੁਕਮਰਾਨਾਂ ਨੇ ਕੀਤੇ ਕਤਲੇਆਮ ਤੋਂ ਬਾਅਦ ਇਹ ਕਹਿ ਰਹੇ ਹਨ ਕਿ ਅਜਿਹਾ ਜ਼ੁਲਮ ਕਰਨ ਵਾਲੇ ਤੇ ਕਰਾਉਣ ਵਾਲੇ ਪਾਕਿਸਤਾਨ ਨੂੰ ਸਾਬਕ ਸਿਖਾਵਾਂਗੇ ਪਰ ਕੀ ਇਹਨਾਂ ਹੁਕਮਰਾਨਾਂ ਨੂੰ ਇਹ ਨਹੀਂ ਪੁੱਛਿਆ ਜਾਣਾ ਚਾਹੀਦਾ ਕਿ 1984 ਦੇ ਵਿੱਚ ਜਦੋਂ ਦੇਸ਼ ਦੀ ਰਾਜਧਾਨੀ ਦੇ ਵਿੱਚ ਧਰਮ ਪੁੱਛ ਕੇ ਪਹਿਚਾਨ ਦੇ ਕੇ ਹਜ਼ਾਰਾਂ નિર્ਦੋਸ਼ ਸਿੱਖਾਂ ਦਾ ਕਤਲੇਆਮ ਕਰ ਦਿੱਤਾ ਗਿਆ ਧੀਆਂ ਭੈਣਾਂ ਬਜ਼ੁਰਗਾਂ ਨੂੰ ਵੀ ਬਖਸ਼ਿਆ ਨਾ ਗਿਆ